ਲੋਕ ਵਧਾਈ ਦੇ ਰਹੇ ਹੈ, ਉਹਦੇ 'ਚ ਮੈਂ ਵੀ ਸ਼ਾਮਿਲ ਹਾਂ। ਪਰ ਇਹਦੇ ਇਲਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ, ਅੱਜ ਤੋਂ 7 ਦਿਨ ਪਹਿਲਾਂ, ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ, ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ, ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦ ਮੁਖਤਾਰ ਹੋ ਗਿਆ। ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ, ਉਹ ਉਸ ਕਾਲੇ ਧਨ ਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪਾਲਿਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ, ਉਹ ਅੱਜ ਸਲਾਖਾਂ ਦੇ ਪਿੱਛੇ ਹੈ। ਤੇ ਅੱਜ ਪਹਿਲੀ ਦਫਾ ਪੰਜਾਬ ਨੇ ਕਰੀਬਨ ਡੇਢ ਪੌਣੇ 2 ਸਾਲ ਦੇ ਬਾਅਦ ਇੱਕ ਖੁਦ ਮੁਖਤਿਆਰ ਚੀਫ ਮਿਨਿਸਟਰ ਮਿਲਿਆ ਹੈ। ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਂਭਾ ਨਹੀਂ ਕਿਸੇ ਨੂੰ ਦੇ ਸਕਦੇ, ਕਿਉਂਕਿ ਉਸ ਦਿਨ ਜਿਸ ਦਿਨ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ, ਦਿੱਲੀ ਦੇ ਅੰਦਰ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ, ਉਸ ਦਿਨ ਰੱਜ ਕੇ ਖੁਸ਼ੀਆਂ ਮਨਾਈਆਂ ਗਈਆਂ ਭਗਵੰਤ ਮਾਨ ਜੀ ਦੇ ਘਰੇ। ਆਹ ਗੱਲ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਨਹੀਂ ਕਹਿ ਰਿਹਾ, ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ। ਇਹਦੇ ਪੁਖਤਾ ਸਬੂਤ ਹੈ। ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਵੀ ਪੁੱਛੋਗੇ, ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ, you are more resourceful, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ।